ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਸੰਗਰੂਰ ਲੋਕ ਸਭਾ ਸੀਟ ਤੇ ਫਸਵੀਂ ਟੱਕਰ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੇਅਰ, ਕਾਂਗਰਸ ਦੇ ਉਮੀਦਵਾਰ ਨੇ ਸੁਖਪਾਲ ਸਿੰਘ ਖਹਿਰਾ, ਅਕਾਲੀ ਦਲ ਦੇ ਨੇ ਇਕਬਾਲ ਸਿੰਘ ਝੂੰਦਾ, ਬੀਜੇਪੀ ਨੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਤੇ ਮੌਜੂਦਾ ਸਾਂਸਦ ਨੇ ਸਿਮਰਨਜੀਤ ਸਿੰਘ ਮਾਨ ਜੋ ਇੱਕ ਵਾਰ ਮੁੜ ਤੋਂ ਮੈਦਾਨ 'ਚ ਨਿਤਰੇ ਨੇ। ਸੋ ਕਾਫੀ ਦਿਲਚਸਪ ਟੱਕਰ ਸੰਗਰੂਰ ਤੋਂ ਦੇਖਣ ਨੂੰ ਮਿਲੇਗੀ। ਅੱਜ ਅਸੀਂ ਗੱਲ ਕਰਾਂਗੇ ਸੁਖਪਾਲ ਸਿੰਘ ਖਹਿਰਾ ਦੀ, ਕਿੰਨੇ ਮਜ਼ਬੂਤ ਉਮੀਦਵਾਰ ਨੇ, ਕਿਉਂਕਿ ਇਹਨਾਂ ਦੇ ਅੱਗੇ ਚੁਣੌਤੀਆਂ ਭਰਮਾਰ ਨੇ। ਪਾਰਟੀ ਦੇ ਅੰਦਰ ਖਾਤੇ ਅਜੇ ਇਹ ਸੁਲ੍ਹਾ ਸਫਾਈ ਦੀ ਕੋਸ਼ਿਸ਼ ਕਰ ਰਹੇ ਨੇ, ਸਾਰਿਆਂ ਨੂੰ ਮਨਾਉਣ 'ਚ ਲੱਗੇ ਹੋਏ ਨੇ। ਅੱਜ ਵੀ ਇਹ ਪਹੁੰਚੇ ਕਈ ਲੀਡਰਾਂ ਦੇ ਘਰ। ਮੇਰੇ ਨਾਲ ਮੇਰੇ ਸਹਿਯੋਗੀ ਬਲਵੰਤ ਸਿੰਘ ਵਿੱਕੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿੱਕੀ, ਖਹਿਰਾ ਕੋਸ਼ਿਸ਼ ਕਰ ਰਹੇ ਨੇ ਸਭ ਨੂੰ ਮਨਾਉਣ ਦੀ, ਇਕੱਠੇ ਕਰਨ ਦੀ। ਤਸਵੀਰਾਂ ਤਾਂ ਅਸੀਂ ਦੇਖ ਰਹੇ ਹਾਂ, ਸਭ ਇਕਜੁੱਟ ਵਿਖਾਈ ਦੇ ਰਹੇ ਨੇ, ਪਰ ਹਕੀਕਤ ਕੀ ਇਹੀ ਹੈ, ਸਾਰੇ ਨਾਲ ਮਿਲ ਕੇ ਚੱਲਣਗੇ ਸੁਖਪਾਲ ਸਿੰਘ ਖਹਿਰਾ ਦੇ? ਕਿਉਂਕਿ ਬਾਹਰੋਂ ਆਏ ਨੇ, ਭੁਲੱਥ ਦੇ ਐਮਐਲਏ ਨੇ, ਇੰਨੀ ਦੂਰੋਂ ਪਾਰਟੀ ਨੇ ਇਹਨਾਂ ਨੂੰ ਕੈਂਡੀਡੇਟ ਐਲਾਨਿਆ ਸੰਗਰੂਰ ਤੋਂ।
ਜੀ ਬਿਲਕੁਲ, ਕਿਉਂਕਿ ਜਿਹੜੀਆਂ ਤਸਵੀਰਾਂ ਕੁਝ ਦਿਨ ਪਹਿਲਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਸੀ, ਨਾਰਾਜ਼ਗੀਆਂ ਜ਼ਾਹਿਰ ਹੋ ਰਹੀਆਂ ਸੀ। ਦਲਬੀਰ ਸਿੰਘ ਗੋਲਡੀ ਨੇ ਲਾਈਵ ਹੋ ਕੇ ਆਪਣਾ ਜਿਹੜਾ ਕਹਿ ਸਕਦੇ ਹਾਂਗਾ ਵੀ ਪੱਖ ਰੱਖਿਆ ਸੀ ਤੇ ਨਾਲ ਦੀ ਨਾਲ ਆਪਣੀ ਹਾਈ ਕਮਾਂਡ ਦੇ ਉੱਪਰ ਵੀ ਕਈ ਸਵਾਲ ਖੜ੍ਹੇ ਕਰੇ ਸੀ। ਤਾਂ ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਵੀ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਧੋਖਾ ਮਤਲਬ ਕਿ ਤੁਸੀਂ ਟਿਕਟ ਨੂੰ ਦੇਣ ਨੂੰ ਲੈ ਕੇ ਵਾਅਦਾ ਕਰਕੇ ਉਸ ਤੋਂ ਬਾਅਦ ਤੁਸੀਂ ਜਿਹੜੇ ਬਾਹਰੋਂ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰਿਆ। ਸੁਖਪਾਲ ਸਿੰਘ ਖਹਿਰਾ ਵੱਲ ਇਸ਼ਾਰਾ ਸੀ। ਪਰ ਜਿਵੇਂ ਹੀ ਦਲਬੀਰ ਸਿੰਘ ਗੋਲਡੀ ਲਾਈਵ ਹੁੰਦੇ ਨੇ, ਉਸ ਤੋਂ ਬਾਅਦ ਟੀਵੀ ਚੈਨਲਾਂ ਦੀਆਂ, ਅਖਬਾਰਾਂ ਦੀਆਂ ਸੁਰਖੀਆਂ ਬਣਦੇ ਨੇ, ਤਾਂ ਉਸ ਤੋਂ ਬਾਅਦ ਹੀ ਜਿਹੜਾ ਕਹਿੰਦਾ ਸੁਖਪਾਲ ਸਿੰਘ ਖਹਿਰਾ ਜਾਂ ਫਿਰ ਕਾਂਗਰਸ ਦੀ ਹਾਈ ਕਮਾਂਡ ਆ ਜਿਹੜੀ, ਉਹ ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਦੇ ਉੱਪਰ ਇਨਵੋਲਵ ਹੁੰਦੀ ਹੈ ਤੇ ਉਹ ਦਲਬੀਰ ਸਿੰਘ ਗੋਲਡੀ ਨੂੰ ਮਨਾਉਣ ਦੇ ਲਈ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਅੱਜ ਸਵੇਰੇ ਹੀ ਤਕਰੀਬਨ 12 ਵਜੇ ਦਲਬੀਰ ਸਿੰਘ ਗੋਲਡੀ ਦੇ ਘਰ ਸੁਖਪਾਲ ਸਿੰਘ ਖਹਿਰਾ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੰਗਰੂਰ ਦੇ ਜਿਹੜੇ ਹੋਰ ਵੱਡੇ ਦਿੱਗਜ ਨੇਤਾ ਨੇ, ਬੀਬੀ ਰਜਿੰਦਰ ਕੌਰ ਭੱਠਲ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਸੁਰਜੀਤ ਸਿੰਘ ਧੀਮਾਨ ਦਾ ਜਿਹੜਾ ਬੇਟਾ ਉਹ ਸੀ, ਜਾਂ ਹੋਰ ਜਿਹੜੀ ਸਮੁੱਚੀ ਲੀਡਰਸ਼ਿਪ ਸੀ ਜਾਂ ਉਹਨਾਂ ਦੇ ਚਾਹਣ ਵਾਲੇ ਸੀ ਜਿਹੜੇ, ਉਹ ਉੱਥੇ ਇਕੱਠੇ ਹੋਏ। ਤਾਂ ਉਸ ਤੋਂ ਬਾਅਦ ਅਰਸ ਤਕਰੀਬਨ 1 ਘੰਟਾ ਉਹਨਾਂ ਦੀ ਬੰਦ ਕਮਰਾ ਜਿਹੜੀ ਮੀਟਿੰਗ ਚੱਲੀ, ਜਿਸ ਦੇ ਵਿੱਚ ਇਹ ਜਿਹੜੀਆਂ ਮੈਂ ਤੁਹਾਨੂੰ ਜ਼ਿਕਰ ਕਰਿਆਗਾ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਰਜਿੰਦਰ ਕੌਰ ਭੱਠਲ ਹੋਣ, ਖੁਦ ਸੁਖਪਾਲ ਸਿੰਘ ਖਹਿਰਾ ਅਤੇ ਦਲਬੀਰ ਸਿੰਘ ਗੋਲਡੀ ਦਾ ਪੂਰਾ ਪਰਿਵਾਰ, ਉਹਨਾਂ ਦੀ ਪਤਨੀ, ਤੇ ਉਹ ਸ਼ਾਮਲ ਰਹੇ। ਉਸ 1 ਘੰਟੇ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਕੀ ਚੀਜ਼ਾਂ, ਕਿਹੜੀ ਚੀਜ਼ਾਂ ਦਾ ਭਰੋਸਾ ਜਿਹੜਾ ਦਲਬੀਰ ਸਿੰਘ ਗੋਲਡੀ ਨੂੰ ਦਿੱਤਾ ਗਿਆ, ਕੀ ਸੁਖਪਾਲ ਸਿੰਘ ਖਹਿਰਾ ਨੇ ਕਿਹਾ, ਕੀ ਜਿਹੜੀਆਂ ਆਪਣੀਆਂ ਕਹਿ ਨਾਰਾਜ਼ਗੀਆਂ ਸੀ ਜਿਹੜੀਆਂ ਉਹ ਦਲਬੀਰ ਸਿੰਘ ਗੋਲਡੀ ਨੇ ਸੁਖਪਾਲ ਸਿੰਘ ਖਹਿਰਾ ਅੱਗੇ ਰੱਖੀਆਂ। ਪਰ ਜਿਉਂ ਹੀ ਉਹ ਬਾਹਰ ਆਉਂਦੇ ਨੇ ਤਾਂ ਬਾਹਰ ਆ ਕੇ ਬੜੇ ਹੀ ਜੋਸ਼ ਦੇ ਨਾਲ ਦਲਬੀਰ ਸਿੰਘ ਗੋਲਡੀ ਨੇ ਜਿਹੜੇ ਉਹ ਐਲਾਨ ਕਰਦੇ ਨੇ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਇਹਨਾਂ ਨੂੰ ਵੱਡੀ ਲੀਡ ਤੋਂ ਜਿਤਾ ਕੇ ਭੇਜਾਂਗੇ। ਉਹਨਾਂ ਦੀ ਪਤਨੀ ਨੇ, ਤੁਸੀਂ ਦੇਖਿਆ ਹੋਵੇਗਾ ਕਿ ਸਟੇਜ ਤੋਂ ਨਾਅਰੇ ਲਾਏ, ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਅਸੀਂ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ। ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਨੂੰ ਆਵਾਜ਼ ਨਹੀਂ ਸੁਣੀ, ਉੱਚੀ ਆਵਾਜ਼ ਦੇ ਵਿੱਚ ਨਾਅਰੇ ਦਾ ਜਵਾਬ ਨਾਅਰੇ 'ਚ ਦਿਓ। ਜਦੋਂ ਉਹ ਕਿਹਾ ਸੀ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਆ, ਵੱਡੀ ਲੀਡ ਨਾਲ ਜਿਤਾਵਾਂਗੇ, ਤਾਂ ਸੁਖਪਾਲ ਸਿੰਘ ਖਹਿਰਾ ਨੇ ਵੀ ਦਲਬੀਰ ਸਿੰਘ ਗੋਲਡੀ ਦੀ ਪਤਨੀ ਦੇ ਸਿਰ ਦੇ ਉੱਪਰ ਹੱਥ ਰੱਖਿਆ, ਕਿਉਂਕਿ
ਬਿਲਕੁਲ, ਉਹ ਤਸਵੀਰਾਂ ਅਸੀਂ ਦੇਖੀਆਂ, ਪੂਰੀ ਇਕਜੁੱਟਤਾ ਵਿਖਾਈ ਦੇ ਰਹੀ ਹੈ। ਰਾਜਾ ਵੜਿੰਗ ਸੀ, ਸੁਖਪਾਲ ਸਿੰਘ ਖਹਿਰਾ ਸੀ, ਦਲਵੀਰ ਗੋਲਡੀ ਉਹਨਾਂ ਦੀ ਪਤਨੀ, ਇੱਕ ਇਕਜੁੱਟਤਾ ਦਾ ਸੰਦੇਸ਼ ਜਿਹੜਾ ਵਰਕਰਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਹੋਈ ਹੈ। ਲੇਕਿਨ ਇਹ ਜਜ਼ਬਾਤ ਬਦਲੇ ਕਿਵੇਂ? ਕਿਉਂਕਿ ਕੱਲ ਤੱਕ ਅਸੀਂ ਦਲਵੀਰ ਗੋਲਡੀ ਦਾ ਲਾਈਵ ਦੇਖ ਰਹੇ ਸੀ, ਅੱਖਾਂ ਭਰ ਕੇ, ਜਿਵੇਂ ਗਲਾ ਭਰਿਆ ਹੁੰਦਾ ਕਿਸੇ ਦਾ, ਉਸ ਤਰ੍ਹਾਂ ਆਪਣਾ ਜੋ ਗਿਲੇ ਸ਼ਿਕਵੇ ਸੀ ਪਾਰਟੀ ਦੇ ਨਾਲ ਰੱਖ ਰਹੇ ਸੀ ਕਿ ਬਈ ਉਹਨਾਂ ਨੂੰ ਭਰੋਸੇ ਦਿੱਤੇ ਗਏ ਪਰ ਟਿਕਟ ਉਹਨਾਂ ਨੂੰ ਨਹੀਂ ਮਿਲੀ। ਸੋ ਜਜ਼ਬਾਤ ਬਦਲ ਕਿਵੇਂ ਗਏ? ਇਸ ਬੰਦ ਕਮਰਾ ਮੀਟਿੰਗ 'ਚ ਗੱਲਾਂ ਐਸੇ ਕੀ ਹੋਈਆਂ ਕਿ ਕੋਈ ਹੋਰ ਨਵਾਂ ਭਰੋਸਾ ਦਲਵੀਰ ਗੋਲਡੀ ਨੂੰ ਦੇ ਦਿੱਤਾ ਗਿਆ? ਕੀ ਗੱਲਬਾਤ ਹੋਈ ਹੈ?
ਦੇਖੋ, ਭਰੋਸਾ ਕਹਿ ਸਕਦੇ ਹਾਂ, ਭਰੋਸਾ ਮਿਲਿਆ। 2027 ਦਾ ਜਿਹੜਾ ਭਰੋਸਾ ਦਲਬੀਰ ਸਿੰਘ ਗੋਲਡੀ ਨੂੰ ਜ਼ਰੂਰ ਮਿਲਿਆਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਜਦੋਂ
ਪਰ ਕੱਲ ਤੱਕ ਵਿੱਕੀ, ਤੁਹਾਨੂੰ ਵੀ ਯਾਦ ਹੋਵੇਗਾ, ਲਾਈਵ ਦੇ ਵਿੱਚ ਕਹਿ ਰਹੇ ਸੀ ਕਿ ਬਈ ਹੁਣ ਮੈਂ ਭਰੋਸਿਆਂ 'ਚ ਨਹੀਂ ਆਣਾ ਹੈਗਾ, ਬਈ ਬੜੇ ਭਰੋਸੇ ਮੈਨੂੰ ਮਿਲ ਚੁੱਕੇ ਨੇ। ਕੱਲ ਲਾਈਵ ਦੇ ਵਿੱਚ ਇਹ ਗੱਲਾਂ ਕਰ ਰਹੇ ਸੀ ਦਲਵੀਰ ਗੋਲਡੀ, ਪਰ ਮੈਨੂੰ ਲੱਗਦਾ ਇੱਕ ਨਵੇਂ ਭਰੋਸੇ ਦੇ ਨਾਲ ਸੰਤੁਸ਼ਟ ਹੋ ਗਏ ਨੇ। ਇਸੇ ਮੰਨ ਲਈਏ ਜਾਂ ਫਿਰ ਜੋ ਕੈਮਰੇ ਅੱਗੇ ਵੀਡੀਓਜ਼ 'ਚ ਹੀ ਇਹ ਇਕਜੁੱਟਤਾ ਵਿਖਾਈ ਦੇ ਰਹੀ ਹੈ?
ਜੀ ਬਿਲਕੁਲ, ਕਿਉਂਕਿ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਤਾਂ ਉਸੇ ਸਮੇਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਦਲਬੀਰ ਸਿੰਘ ਗੋਲਡੀ ਮੇਰੇ ਬੇਟੇ ਸਮਾਨ ਨੇ, ਕਿਉਂਕਿ ਮੇਰੀ ਬੇਟੇ ਦੀ ਉਮਰ ਦੇ ਨੇ। ਉਹਨਾਂ ਨੇ ਪਹਿਲਾਂ ਸਟੇਜ ਤੋਂ ਵੀ ਇਹੀ ਗੱਲ ਕਹੀ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਹੀ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਇੱਥੋਂ ਟਿਕਟ ਲੜਨ ਦਾ ਇੱਛੁਕ ਨਹੀਂ ਸੀ, ਮੈਂ ਪਾਰਟੀ ਤੱਕ ਅਪਰੋਚ ਨਹੀਂ ਕੀਤੀ ਸੀ, ਮੈਂ ਹਾਈ ਕਮਾਂਡ ਤੱਕ ਨਹੀਂ ਗਿਆ ਸੀ, ਮੈਨੂੰ ਪਾਰਟੀ ਨੇ ਫੈਸਲਾ ਕੀਤਾ, ਪਾਰਟੀ ਮੈਨੂੰ ਇੱਥੇ ਲੈ ਕੇ ਆਈ, ਪਾਰਟੀ ਦਾ ਫੈਸਲਾ ਮੈਂ ਮੰਨਿਆ, ਪਾਰਟੀ ਦਾ ਫੈਸਲਾ ਸਭ ਨੂੰ ਮੰਨਣਾ ਚਾਹੀਦਾ। ਤੇ ਉਹਨਾਂ ਨੇ ਕਿਹਾ ਕਿ
ਬਿਲਕੁਲ ਵਿੱਕੀ, ਇੱਕ ਦਿਲਚਸਪ ਇੱਕ ਗੱਲ ਇਹ ਸੀ ਕਿ ਕੱਲ ਤੱਕ ਦਲਵੀਰ ਗੋਲਡੀ ਲਾਈਵ ਹੋ ਕੇ ਸਵਾਲ ਚੁੱਕ ਰਹੇ ਸੀ ਜੋ ਪਾਰਟੀ ਨੇ ਫੈਸਲਾ ਲਿਆ ਸੁਖਪਾਲ ਸਿੰਘ ਖਹਿਰਾ ਨੂੰ ਮੈਦਾਨ 'ਚ ਉਤਾਰਨ ਦਾ, ਤੇ ਅੱਜ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ, ਦਲਵੀਰ ਗੋਲਡੀ, ਸੁਖਪਾਲ ਖਹਿਰਾ ਬੈਠੇ ਸੀ, ਅੱਗੋਂ ਮੀਡੀਆ ਵੱਲੋਂ ਸਵਾਲ ਆ ਰਹੇ ਸੀ, ਬਾਰ-ਬਾਰ ਦਲਵੀਰ ਗੋਲਡੀ ਦੇ ਹੱਕ ਵਾਲੇ ਜਿਹੜੇ ਸਵਾਲ ਸੀ ਉਹ ਪੁੱਛੇ ਜਾ ਰਹੇ ਸੀ ਸੁਖਪਾਲ ਸਿੰਘ ਖਹਿਰਾ ਨੂੰ, ਤਾਂ ਉਹਨਾਂ ਸਵਾਲਾਂ ਨੂੰ ਟਾਲਦੇ ਹੋਏ ਗੋਲਡੀ ਨਜ਼ਰ ਆਏ, ਕਹਿ ਰਹੇ ਸੀ ਕਿ ਬਈ ਮੇਰੇ ਵਾਲੇ ਸਵਾਲ ਹੁਣ ਛੱਡ ਦੋ, ਹੋ ਗਈ ਇਹ ਗੱਲ, ਹੋ ਗਈ ਇਹ ਗੱਲ। ਸੋ ਇੱਕਦਮ ਜਿਹੜੇ ਜਜ਼ਬਾਤਾਂ ਦਾ ਜੋ ਬਦਲਾਅ ਦੇਖਣ ਨੂੰ ਮਿਲ ਰਿਹਾ, ਹੈਰਾਨੀਜਨਕ ਹੈ ਕਾਫੀ।
ਬਿਲਕੁਲ ਉਹੀ ਤੁਹਾਨੂੰ ਮੈਂ ਗੱਲ ਕਹਿ ਰਿਹਾ ਸੀ, ਮੈਂ ਆਪਣੀ ਗੱਲ ਪੂਰੀ ਕਰ ਰਿਹਾ ਸੀ, ਕਿਉਂਕਿ ਜਦੋਂ ਇਹ ਚੀਜ਼ਾਂ ਹੋ ਰਹੀਆਂ ਸੀ ਪ੍ਰੈਸ ਕਾਨਫਰੰਸ, ਤੁਸੀਂ ਸੁਣਿਆ ਹੋਵੇਗਾ, ਤਾਂ ਸੁਖਪਾਲ ਸਿੰਘ ਖਹਿਰਾ ਨੇ ਗੱਲ ਕੱਟਦੇ ਹੋਏ ਕਿਹਾ ਕਿ ਮੈਂ ਜਾਣਦਾ ਕਿ ਦਲਬੀਰ ਸਿੰਘ ਗੋਲਡੀ ਬਹੁਤ ਮਿਹਨਤੀ ਨੇ, ਇਹਨਾਂ ਨੇ ਬਹੁਤ ਜਿਹੜੀਆਂ ਮਿਹਨਤ ਕਰੀ ਆ ਆਪਣੇ ਇਲਾਕੇ ਦੇ ਵਿੱਚ, ਤਾਂ 2000 ਮੈਂ ਸੁਖਪਾਲ ਸਿੰਘ ਖਹਿਰਾ, ਮੈਂ ਆਮ ਵਰਕਰ ਦਾ ਵੀ ਓਨਾ ਸਤਿਕਾਰ ਕਰਦਾ, ਮੈਂ ਕਦੇ ਉਹਨੂੰ ਭੁੱਲਦਾ ਨਹੀਂ, ਪਰ ਮੈਂ ਦਲਬੀਰ ਸਿੰਘ ਗੋਲਡੀ ਨੂੰ ਜੋ ਮੈਨੂੰ ਸਾਥ ਮਿਲਿਆ ਮੈਂ ਇਸ ਨੂੰ ਵੀ ਨਹੀਂ ਭੁੱਲਾਂਗਾ ਕਿ 2027 ਦੇ ਵਿੱਚ ਦਲਬੀਰ ਸਿੰਘ ਗੋਲਡੀ ਨੂੰ ਅਸੀਂ ਮਜ਼ਬੂਤ ਹੋ ਕੇ ਮੈਦਾਨ ਦੇ ਵਿੱਚ ਉਤਾਰਾਂਗੇ। ਕਿਤੇ ਨਾ ਕਿਤੇ ਇਹ ਭਰੋਸਾ ਜਿਹੜਾ ਦਲਬੀਰ ਸਿੰਘ ਗੋਲਡੀ ਨੂੰ ਜ਼ਰੂਰ ਮਿਲਿਆ ਹੋਵੇਗਾ। ਪਰ ਜਿਵੇਂ ਕਿ ਦਲਬੀਰ ਸਿੰਘ ਗੋਲਡੀ ਨੇ ਭਾਵੇਂ ਉਹਨੇ ਜਦੋਂ ਤੁਸੀਂ ਸਟੇਜ ਦੀ ਜਿਹੜੀ ਲਾਈਵ ਤੁਸੀਂ ਦੇਖ ਰਹੇ ਹੋਵੋਗੇ, ਉਸ ਟਾਈਮ ਵੀ ਉਹਨੇ ਆਪਣੇ ਸਮਰਥਕਾਂ ਨੂੰ ਸੁਖਪਾਲ ਸਿੰਘ ਖਹਿਰਾ ਦੇ ਬੋਲਣ ਤੋਂ ਪਹਿਲਾਂ ਹੀ ਕਿਹਾ ਕਿ ਮੈਂ ਬਾਅਦ ਦੇ ਵਿੱਚ ਬੋਲਾਂ, ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋਣਗੇ, ਤਾਂ ਮੈਂ ਹੁਣੀ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਡਟ ਕੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਆਓ। ਪਰ ਇੱਕ ਗੱਲ ਅਰਸ ਜਿਹੜੀ ਉਹ ਵੱਡੀ ਸੀ, ਜਿਹੜੀ ਉਹਨਾਂ ਨੇ ਕੱਲ੍ਹ ਵੀ ਕਹੀ ਸੀ ਤੇ ਅੱਜ ਵੀ ਉਹਨਾਂ ਨੇ ਉਹਨੂੰ ਰਿਪੀਟ ਕੀਤਾ। ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਕਿਹਾ ਕਿ ਜਦੋਂ ਮੈਂ ਚੋਣ ਲੜਿਆ ਸੀ ਤਾਂ ਬਹੁਤ ਲੋਕ ਸੀ ਜਿਨ੍ਹਾਂ ਨੇ, ਕੁਝ ਲੀਡਰ ਸੀ ਜਿਨ੍ਹਾਂ ਨੇ ਮੇਰਾ ਨੁਕਸਾਨ ਕਰਿਆ, ਤਾਂ ਤੁਸੀਂ ਵੀ ਉਹਨਾਂ ਤੋਂ ਬਚ ਕੇ ਰਹੋ। ਅੱਜ ਵੀ ਉਹਨਾਂ ਨੇ ਇਸੇ ਗੱਲ ਦਾ ਜ਼ਿਕਰ ਕਰਿਆ।
ਕਿਹਦੇ ਵੱਲ ਇਸ਼ਾਰਾ ਹੈ, ਕਿਹਦੇ ਵੱਲ ਇਸ਼ਾਰਾ ਹੈ ਵਿੱਕੀ?
ਦੇਖੋ, ਇਹ ਹੁਣ ਦਲਬੀਰ ਸਿੰਘ ਗੋਲਡੀ ਜਾਣਦੇ ਨੇ ਕਿ ਕਿਸ ਵੱਲ ਇਸ਼ਾਰਾ ਕਰਿਆਗਾ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਤੋਂ ਇਹ ਸਵਾਲ ਪੁੱਛਿਆ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇੱਕ ਲੀਡਰ ਦਾ ਨਾਮ ਲਿਆ, ਤਾਂ ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਨਹੀਂ, ਤੁਸੀਂ ਗਲਤ ਹੋ, ਨਾਮ ਨਹੀਂ ਲਿਆ, ਸਿਰਫ ਲੀਡਰ ਕਿਹਾ। ਯਾਨੀ ਕਿਤੇ ਨਾ ਕਿਤੇ ਸੁਖਪਾਲ ਸਿੰਘ ਖਹਿਰਾ ਵੀ ਉਹ ਟਾਲਦੇ ਹੋਏ ਨਜ਼ਰ ਆਏ, ਪਰ ਲੇਕਿਨ ਕਿਤੇ ਨਾ ਕਿਤੇ
ਪਰ ਇਹ ਹੈ ਕਿ ਸੰਗਰੂਰ ਦਾ ਕੋਈ ਵੱਡਾ ਲੀਡਰ ਹੈ ਜਿਸ ਦਾ ਇੰਨਾ ਪ੍ਰਭਾਵ ਹੈ ਕਿ ਜੋ ਨੁਕਸਾਨ ਕਰਨ ਜੋਗਾ ਹੈ।
ਬਿਲਕੁਲ, ਕਿਉਂਕਿ ਕਿਤੇ ਨਾ ਕਿਤੇ ਚਰਚਾਵਾਂ ਵੀ ਜਿਹੜੀਆਂ ਚੱਲੀਆਂ ਕਿ ਸ਼ਾਇਦ ਉੱਥੇ ਸਾਰੇ ਵੱਡੇ ਲੀਡਰ ਪਹੁੰਚੇ ਤਾਂ ਕੁਝ ਲੀਡਰ ਨਹੀਂ ਪਹੁੰਚੇ। ਉਹ ਪਹੁੰਚੇ ਨਹੀਂ ਤਾਂ ਕੀ ਕਾਰਨ ਰਿਹਾ ਉਹਨਾਂ ਦਾ ਉੱਥੇ ਨਾ ਪਹੁੰਚਣ ਦਾ? ਕੀ ਨਾਰਾਜ਼ਗੀ ਸੀ ਜਾਂ ਦਲਬੀਰ ਸਿੰਘ ਗੋਲਡੀ ਨਾਲ ਨਹੀਂ ਬਣਦੀ ਸੀ ਜਾਂ ਫਿਰ ਕੋਈ ਹੋਰ ਕੰਮਕਾਜ?
ਕਿਉਂਕਿ ਅੱਜ ਤਾਂ ਅਸੀਂ ਸਵੇਰੇ ਤਸਵੀਰਾਂ ਦੇਖਿਆ, ਸੁਖਪਾਲ ਸਿੰਘ ਖਹਿਰਾ ਸਵੇਰੇ ਪਟਿਆਲਾ 'ਚ ਵਿਜੇਂਦਰ ਸਿੰਗਲਾ ਦੇ ਘਰ ਵੀ ਜਾਂਦੇ ਨੇ, ਕੱਲ੍ਹ ਉਹ ਰਜਿੰਦਰ ਕੌਰ ਭੱਠਲ ਦੇ ਘਰ ਵੀ ਜਾਂਦੇ ਨੇ। ਅੱਜ ਬੀਬੀ ਭੱਠਲ ਨਜ਼ਰ ਆਏ ਪਰ ਵਿਜੇਂਦਰ ਸਿੰਗਲਾ ਨਾਲ ਨਹੀਂ ਸੀ ਸ਼ਾਇਦ, ਅਗਰ ਮੈਂ ਗਲਤ ਨਹੀਂ ਹਾਂ ਤੇ।
ਹਾਂ, ਬਿਲਕੁਲ ਤੁਸੀਂ ਸਾਫ਼ ਕਹਿ ਸਕਦੇ ਹੋ, ਕਿਉਂਕਿ ਜਿਹੜੇ ਲੀਡਰਾਂ ਨੂੰ ਕੱਲ੍ਹ ਕਹਿ ਸਕਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਮਿਲੇ, ਅੱਜ ਦਲਬੀਰ ਸਿੰਘ ਗੋਲਡੀ ਦੇ ਘਰ ਸੀ ਨਾਲ ਉਹਨਾਂ ਦੇ, ਤੇ ਨਾਲ ਦੀ ਨਾਲ ਤੇ ਉੱਥੇ ਬਜਿੰਦਰ ਸਿੰਗਲਾ ਦੀ ਗੱਲ ਵੀ ਹੋਈ ਉੱਥੇ, ਉਹਨਾਂ ਨੇ ਕਿਹਾ ਕਿ ਉਹ ਨਹੀਂ ਆਏ, ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਕੱਲ੍ਹ ਮੈਂ ਸੰਗਰੂਰ ਦੇ ਵਿੱਚ ਮੀਟਿੰਗ ਰੱਖੀ ਹੈ, ਅੱਜ ਉਹਨਾਂ ਦੀ ਤਿਆਰੀ ਦੇ ਵਿੱਚ ਨੇ, ਕੱਲ੍ਹ ਆਪਾਂ ਸਾਰੇ ਜਾਣੇ ਸੰਗਰੂਰ ਮਿਲਾਂਗੇ। ਸੰਗਰੂਰ ਜਿੱਥੇ ਕਿ ਕੱਲ੍ਹ 11 ਵਜੇ ਜਿਹੜਾ ਇਹ ਲਗਾਇਆ ਗਿਆ ਪ੍ਰੋਗਰਾਮ ਦਾ ਜਿਹੜਾ ਸੁਨੇਹਾ ਲੱਗਿਆ ਗਾ ਕਿ ਉੱਥੋਂ ਸ਼ੁਰੂਆਤ ਕਰਨਗੇ, ਤਾਂ ਉਸ ਤੋਂ ਬਾਅਦ ਫਿਰ ਬਰਨਾਲਾ ਦੀ ਡਿਊਟੀ ਹੈ ਜਿਹੜੀ, ਉਸ ਤੋਂ ਬਾਅਦ ਫਿਰ 20 ਤਰੀਕ ਨੂੰ ਬੀਬੀ ਰਜਿੰਦਰ ਕੌਰ ਭੱਠਲ ਦੇ ਜਿਹੜਾ ਲਹਿਰਾ ਗਾਗਾ ਦੇ ਵਿੱਚ ਰੱਖਿਆ ਗਿਆ। ਪਰ ਲੇਕਿਨ ਇਹ ਚੀਜ਼ਾਂ ਜ਼ਰੂਰ ਸੀ ਕਿ ਉਹਦੇ ਮਨ ਦੇ ਵਿੱਚ ਵਲਵਲੇ ਜ਼ਰੂਰ ਸੀ, ਦਲਬੀਰ ਸਿੰਘ ਗੋਲਡੀ ਦੇ ਨਾਰਾਜ਼ਗੀ ਜ਼ਰੂਰ ਸੀ, ਪਰ ਕਿਤੇ ਨਾ ਕਿਤੇ ਜਿਹੜੀ ਨਾਰਾਜ਼ਗੀ ਆ ਜਿਹੜੀ ਉਹ ਦੂਰ ਕਰਨ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜਿਹੜੇ ਕਹਿ ਸਕਦੇ ਕਾਮਯਾਬ ਹੋਏ ਨੇ। ਪਰ ਹੁਣ ਉਹ ਸੰਗਰੂਰ ਦੇ ਲੋਕਾਂ ਦਾ ਦਿਲ ਜਿੱਤਣ 'ਚ ਕਿੰਨੇ ਕੁ ਕਾਮਯਾਬ ਹੁੰਦੇ ਨੇ ਅਰਸ, ਉਹ ਦੇਖਣਾ ਹੋਏਗਾ, ਕਿਉਂਕਿ ਸੁਖਪਾਲ
ਪਰ ਬਿਲਕੁਲ ਜੀ, ਇਹ ਮੰਨਣਾ ਪਵੇਗਾ ਖਹਿਰਾ ਪੂਰੀ ਸਟ੍ਰੈਟਜੀ ਦੇ ਨਾਲ ਚੱਲ ਰਹੇ ਨੇ, ਵੱਡੇ ਲੀਡਰਾਂ ਨਾਲ ਮੁਲਾਕਾਤ ਕਰ ਰਹੇ ਨੇ, ਕਿਸੇ ਨੂੰ ਇਗਨੋਰ ਨਹੀਂ ਕਰ ਰਹੇ, ਇਗਨੋਰ ਕਰ ਵੀ ਨਹੀਂ ਸਕਦੇ। ਉਹਨਾਂ ਨੂੰ ਵੀ ਪਤਾ ਹੈ ਕਿ ਮੈਂ ਇਸ ਹਲਕੇ 'ਚ ਨਵਾਂ ਤੇ ਸਾਡੇ ਲੀਡਰਾਂ ਨੂੰ ਨਾਲ ਲੈ ਕੇ ਜਾਣ 'ਚ ਹੀ ਬਿਹਤਰੀ ਹੈ। ਅਗਰ ਦਲਵੀਰ ਗੋਲਡੀ ਉਹਨਾਂ ਦੇ ਵਰਕਰ ਨੇ, ਉਹਨਾਂ ਦੇ ਵੀ ਸਮਰਥਕ ਨੇ, ਤੇ ਉਹਨਾਂ ਦੇ ਹਲਕੇ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਇਸੇ ਲਈ ਕਿ ਖਹਿਰਾ ਕਿੰਨੇ ਮਜ਼ਬੂਤ ਹੁਣ ਸੰਗਰੂਰ 'ਚ ਹੋ ਪਾਣਗੇ, ਜਿਵੇਂ ਤੁਸੀਂ ਵੀ ਸਵਾਲ ਇਹੀ ਛੱਡਿਆ ਕਿ ਪਾਰਟੀ ਨੂੰ ਤਾਂ ਚਲੋ ਨਾਲ ਲੈ ਕੇ ਚੱਲ ਰਹੇ ਨੇ, ਪਰ ਸੰਗਰੂਰ 'ਚੋਂ ਆਪਣਾ ਬੇਸ ਕਿਵੇਂ ਬਣਾ ਪਾਣਗੇ, ਕਿਉਂਕਿ ਨਵੇਂ ਕੈਂਡੀਡੇਟ ਨੇ, ਬਾਹਰੀ ਕੈਂਡੀਡੇਟ ਨੇ, ਕਿਉਂ ਪਾਰਟੀ ਨੇ ਆਪਣੇ ਸੰਗਰੂਰ ਦੇ ਕਿਸੇ ਲੀਡਰ ਤੇ ਵਿਸ਼ਵਾਸ ਨਹੀਂ ਜਤਾਇਆ?
ਬਿਲਕੁਲ ਬਿਲਕੁਲ
ਸੁਖਪਾਲ ਸਿੰਘ ਖਹਿਰਾ ਵਿਧਾਇਕ ਨੇ ਬਈ, ਭੁਲੱਥ ਦੇ ਲੋਕਾਂ ਨੇ ਵੀ ਉਹਨਾਂ ਨੂੰ ਚੁਣਿਆ ਸੀ ਤੇ ਹੁਣ ਉਹ ਵਿਧਾਇਕੀ ਛੱਡ ਕੇ ਇੱਧਰਲੇ ਪਾਸੇ ਆ ਗਏ ਨੇ।
ਬਿਲਕੁਲ ਅਰਸ, ਕਿਉਂਕਿ ਇੱਥੇ ਇੱਕ ਚੀਜ਼ ਹੋਰ ਵੀ ਆ, ਜੇ ਤੁਸੀਂ ਥੋੜਾ ਬੈਕ ਦੇ ਉੱਪਰ ਜਾਵੋ ਤਾਂ ਉੱਥੇ ਇੱਕ ਚੀਜ਼ਾਂ ਦਾ ਜ਼ਿਕਰ ਉੱਥੇ ਜਿਹੜਾ ਇਹ ਵੀ ਹੋਇਆ ਸੀ, ਕਿਉਂਕਿ ਜਦੋਂ ਨਾਮ ਦੀ ਚਰਚਾਵਾਂ ਚੱਲ ਰਹੀਆਂ ਸੀ ਕਿ ਵਿਜੇਂਦਰ ਸਿੰਗਲਾ ਹੋਣਗੇ, ਦਲਬੀਰ ਗੋਲਡੀ ਹੋਣਗੇ, ਉਹਨਾਂ ਦੀ ਪਤਨੀ ਹੋਏਗੀ ਜਾਂ ਫਿਰ ਸੁਖਪਾਲ ਸਿੰਘ ਖਹਿਰਾ ਮੈਦਾਨ 'ਚ ਉਤਰਨਗੇ, ਇਹ ਚੀਜ਼ਾਂ ਹੋਈਆਂ ਸੀ। ਤਾਂ ਉੱਥੋਂ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਇਹ ਵੀ ਖਬਰ ਆਈ ਸੀ, ਸੁਖਪਾਲ ਸਿੰਘ ਖਹਿਰਾ ਦੇ ਨਾਮ ਦੀ ਚਰਚਾ ਪਹਿਲਾਂ ਚੱਲ ਰਹੀ ਸੀ, ਪਰ ਲੇਕਿਨ ਸੁਖਪਾਲ ਸਿੰਘ ਖਹਿਰਾ ਵੱਲੋਂ ਸ਼ਾਇਦ ਜਿਹੜੀ ਜਾਣਕਾਰੀ ਮਿਲੀ ਤਾਂ ਉਹਨਾਂ ਨੂੰ ਵੱਲੋਂ ਕਿਹਾ ਗਿਆ ਸੀ ਕਿ ਮੈਂ ਤਦ ਹੀ ਚੋਣ ਲੜ ਸਕਦਾ ਸੰਗਰੂਰ ਤੋਂ ਜੇ ਸੰਗਰੂਰ ਦੇ ਸਾਰੇ ਮਤਲਬ ਕਿ ਲੀਡਰ ਨੇ ਜਿਹੜੇ ਉਹ ਇਕਸਾਰ ਹੋ ਕੇ ਮੇਰਾ ਸਾਥ ਦੇਣਗੇ। ਅਗਰ ਮੈਂ ਸੰਗਰੂਰ ਚਲਾ ਜਾਊਂਗਾ, ਉੱਥੇ ਮੇਰਾ ਕੋਈ ਸਾਥ ਨਹੀਂ ਦੇਗਾ, ਤਾਂ ਫਿਰ ਮੈਂ ਉੱਥੋਂ ਚੋਣ ਨਹੀਂ ਲੜਾਂਗਾ। ਕਿਤੇ ਨਾ ਕਿਤੇ ਜਿਹੜਾ ਇਹ ਭਰੋਸਾ ਜਿਹੜਾ ਜ਼ਰੂਰ।
ਅੱਛਾ, ਇੱਕ ਵਿੱਕੀ ਮਾਫ ਕਰਨਾ, ਤੁਹਾਨੂੰ ਟੋਕ ਰਹੀ ਹਾਂ ਕਿ ਆਖਰ ਸੁਖਪਾਲ ਸਿੰਘ ਖਹਿਰਾ ਜਦੋਂ ਇਹ ਕਹਿ ਰਹੇ ਨੇ ਕਿ ਬਈ ਮੈਂ ਇੰਟਰਸਟਿਡ ਨਹੀਂ ਸੀ, ਮੇਰੇ ਵੱਲੋਂ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਗਈ, ਪਾਰਟੀ ਨੇ ਮੈਨੂੰ ਆਪ ਚੁਣਿਆ ਹੈ, ਤਾਂ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਵਾਸਤੇ ਪਾਰਟੀ ਵੱਲੋਂ ਚੁਣਨ ਦਾ ਆਖਰ ਮਕਸਦ ਕੀ ਹੈ? ਉਹਨਾਂ ਨੂੰ ਖਹਿਰਾ 'ਚ ਐਸਾ ਕੀ ਨਜ਼ਰ ਆਇਆ ਜੋ ਉਹਨਾਂ ਨੂੰ ਸੰਗਰੂਰ ਦੇ ਦੂਜੇ ਲੀਡਰਸ 'ਚ ਨਹੀਂ ਨਜ਼ਰ ਆਇਆ?
ਦੇਖੋ, ਇਹ ਜਿਹੜਾ ਤੁਸੀਂ ਜਿਹੜਾ ਸਵਾਲ ਕੀਤਾ, ਇਹੀ ਸਵਾਲ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਹੋਇਆ, ਤਾਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇੰਡੀਆ ਅਲਾਇੰਸ ਦੀ ਤੁਸੀਂ ਗੱਲ ਕਰਦੇ ਹੋ, ਦਿੱਲੀ ਦੇ ਵਿੱਚ ਤੁਹਾਡਾ ਅਲਾਇੰਸ ਹੈ ਤਾਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੀ ਹੈ, ਤੁਸੀਂ ਇੱਥੇ ਆਮ ਆਦਮੀ ਪਾਰਟੀ ਦੇ ਬਿਲਕੁਲ ਆਪੋਜੀਟ ਹੋ ਕੇ ਖੜੇ ਹੋ, ਤਾਂ ਇਹ ਕਿਵੇਂ ਯਕੀਨ ਕਿ ਤੁਸੀਂ ਕਹਿ ਰਹੇ ਹੋ ਕਿ ਇੰਡੀਆ ਅਲਾਇੰਸ ਨੂੰ ਵੋਟ ਪਾਈ ਜਾਵੇ, ਭਾਜਪਾ ਨੂੰ ਵੋਟ ਨਾ ਪਾਈ ਜਾਵੇ, ਅਕਾਲੀ ਦਲ ਨੂੰ ਵੋਟ ਜੇ ਤੁਸੀਂ ਪਾਉਂਦੇ ਹੋ ਤਾਂ ਸਿੱਧੇ ਸਿੱਧੀ ਉਹ ਕਿਤੇ ਨਾ ਕਿਤੇ ਭਾਜਪਾ ਦੇ ਖੇਮੇ ਦੇ ਵਿੱਚ ਜਾਊਗੀ, ਤਾਂ ਤੁਹਾਨੂੰ ਵੋਟ ਕਿਉਂ ਪਾਈ ਜਾਵੇ, ਤੁਹਾਡੇ ਤੇ ਲੋਕ ਭਰੋਸਾ ਕਿਵੇਂ ਕਰਨ? ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਜਿਹੜੀ ਦਿੱਲੀ ਦੇ ਵਿੱਚ ਆ, ਹਰਿਆਣਾ ਦੇ ਵਿੱਚ ਆ ਜਿਹੜੀ ਉਹ ਵੱਖਰੀ ਗੱਲ ਆ, ਪਰ ਪੰਜਾਬ ਦੇ ਵਿੱਚ ਕੋਈ ਸਮਝੌਤਾ ਨਹੀਂ ਹੈਗਾ ਆਮ ਆਦਮੀ ਪਾਰਟੀ ਦੇ ਨਾਲ, ਜਿਸ ਦੀ ਜਿਉਂਦੀ ਜਾਗਦੀ ਮਿਸਾਲ ਮੈਂ ਆ। ਮੇਰੇ ਦੇ ਉੱਪਰ ਕਿਸ ਤਰ੍ਹਾਂ ਦੇ ਜਿਹੜੇ ਹਮਲੇ ਹੋਏ, ਮੇਰੇ ਉੱਪਰ ਮਾਮਲੇ ਦਰਜ ਹੋਏ, ਮੈਂ ਉਹ ਇੱਥੋਂ ਆ ਕੇ ਯਾਨੀ ਕਿ ਸੰਗਰੂਰ ਚੋਂ ਆਮ ਆਦਮੀ ਪਾਰਟੀ ਦੇ ਗੜ੍ਹ ਚੋਂ ਚੋਣ ਲੜ ਰਿਹਾ। ਤਾਂ ਇਸ ਨੂੰ ਲੈ ਕੇ ਤਾਂ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ ਜੇ ਅਗਰ ਤੁਸੀਂ ਕਹਿ ਰਹੇ ਹੋ ਤੁਹਾਡੇ ਤੇ ਨਿੱਜੀ ਹੋਏ, ਤਾਂ ਤੁਸੀਂ ਵੀ ਤਾਂ ਫਿਰ ਹੋ ਸਕਦਾ ਕਿ ਇਸੇ ਕਿੜ ਦੇ ਮਾਰੇ ਜਾਂ ਮਤਲਬ ਕਿ ਉਹਨਾਂ ਨੂੰ ਦਿਖਾਉਣ ਦੇ ਮਾਰੇ ਵੀ ਤੁਸੀਂ ਮੈਨੂੰ ਇਹ ਕਹਿ ਰਹੇ ਵੀ ਤੁਸੀਂ ਵੀ ਜਿੱਦ ਦੇ ਮਾਰੇ ਇੱਥੇ ਆਏ ਹੋਵੋਗੇ। ਤਾਂ ਇਸ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਅਪਰੋਚ ਨਹੀਂ ਕੀਤੀ, ਪਾਰਟੀ ਨੇ ਮੈਨੂੰ ਕਿਹਾ ਕਿ ਤੁਸੀਂ ਉੱਥੋਂ ਚੋਣ ਲੜੋ। ਹੁਣ ਇਹ ਚੀਜ਼ਾਂ ਸਵਾਲ ਲੋਕਾਂ ਦੇ ਮਨ ਦੇ ਵਿੱਚ ਵੀ ਹੈਗੇ ਨੇ, ਹਰ ਇੱਕ ਦੇ ਮਨ ਦੇ ਵਿੱਚ। ਇੱਕ ਪਾਸੇ ਇੰਡੀਆ ਅਲਾਇੰਸ ਹੈ, ਦੂਜੇ ਪਾਸੇ ਤੁਸੀਂ ਨਾਲ ਚੱਲ ਰਹੇ ਹੋ ਤੇ ਤੀਜੇ ਪਾਸੇ ਤੁਸੀਂ ਇੱਥੇ ਉਹਨਾਂ ਦੇ ਆਪੋਜੀਟ ਬੋਲ ਰਹੇ ਹੋਗੇ, ਉਹਨਾਂ ਦੇ ਆਪੋਜੀਟ ਖੜ ਕੇ ਆਮ ਆਦਮੀ ਪਾਰਟੀ ਦੇ ਗੜ੍ਹ ਦੇ ਵਿੱਚ ਆ ਕੇ ਸੁਖਪਾਲ ਸਿੰਘ ਖਹਿਰਾ ਲੜ ਰਹੇ ਨੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਸਾਨੂੰ ਕੋਈ ਮਤਲਬ ਨਹੀਂ ਹੈਗਾ, ਸਾਨੂੰ ਸੁਖਪਾਲ ਸਿੰਘ ਖਹਿਰਾ ਦਾ ਕੋਈ ਡਰ ਨਹੀਂ ਹੈਗਾ, ਸਾਡੇ ਲਈ ਕੋਈ ਚੈਲੰਜ ਨਹੀਂ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਬਠਿੰਡਾ ਤੋਂ ਵੀ ਚੋਣ ਲੜੇ ਨੇ, ਕਿੰਨੀਆਂ ਕੁ ਵੋਟਾਂ ਬਠਿੰਡਾ ਤੋਂ ਪਈਆਂ ਸੀ, ਉਨੀਆਂ ਕੁ ਇਹਨਾਂ ਨੂੰ ਇੱਥੋਂ ਪੈ ਜਾਣਗੀਆਂ।
ਬਿਲਕੁਲ, ਲੋਕ ਸਭਾ ਚੋਣ 'ਚ ਕਦੇ ਅਜੇ ਤੱਕ ਸੁਖਪਾਲ ਸਿੰਘ ਖਹਿਰਾ ਨੂੰ ਸਫਲਤਾ ਮਿਲੀ ਨਹੀਂ ਹੈ, ਪਰ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸੰਗਰੂਰ ਆਮ ਆਦਮੀ ਪਾਰਟੀ ਦੀ ਇੱਕ ਗੜ੍ਹ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਦਾ, ਤੇ ਸੁਖਪਾਲ ਸਿੰਘ ਖਹਿਰਾ ਇੱਕ ਐਸੇ ਲੀਡਰ ਨੇ ਜੋ ਸਭ ਤੋਂ ਜ਼ਿਆਦਾ ਵੋਕਲ ਨੇ। ਮੈਂ ਅਗਰ ਸਾਰੇ ਵਿਰੋਧੀਆਂ 'ਚੋਂ ਗੱਲ ਕਰਾਂ ਤੇ ਸਭ ਤੋਂ ਹਰ ਮੁੱਦੇ ਤੇ ਜਾਂ ਹਰ ਛੋਟੇ ਮੁੱਦੇ ਤੇ ਉਹ ਟਵੀਟ ਕਰ ਦਿੰਦੇ ਨੇ, ਹਰ ਛੋਟੇ ਮੁੱਦੇ ਤੇ ਆਮ ਆਦਮੀ ਪਾਰਟੀ ਨੂੰ ਘੇਰਨ ਦਾ ਮੌਕਾ ਨਹੀਂ ਛੱਡਦੇ। ਤਾਂ ਆਮ ਕਾਂਗਰਸ ਨੇ ਵੀ ਸ਼ਾਇਦ ਸੋਚ ਸਮਝ ਕੇ, ਜਾਣ ਬੁੱਝ ਕੇ ਹੀ ਸੁਖਪਾਲ ਸਿੰਘ ਖਹਿਰਾ ਨੂੰ ਆਮ ਆਦਮੀ ਪਾਰਟੀ ਦੇ ਗੜ੍ਹ 'ਚ ਉਮੀਦਵਾਰ ਐਲਾਨਿਆ?
ਬਿਲਕੁਲ, ਦੋ ਚੀਜ਼ਾਂ ਨੇ। ਜੇ ਤੁਸੀਂ ਅਗਰ ਦੇਖੋ ਕਿ ਕਿਉਂਕਿ ਜਿਹੜੇ ਦੋ ਪਾਰਟੀਆਂ ਵੱਡੀਆਂ ਪਾਰਟੀਆਂ ਰਹਿੰਦੀਆਂ ਨੇ, ਜੇ ਅਗਰ ਸਰਵਿਆਂ ਦੀ ਗੱਲ ਵੀ ਕਰੀ ਜਾਵੇ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਹੀ ਜਿਹੜਾ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਮਜ਼ਬੂਤ ਦਿਖਾਇਆ ਜਾ ਰਿਹਾ। ਜਿਹੜੀ ਕਹਿ ਸਕਦੇ ਹਾਂ ਕਿ ਲੜਾਈ ਹੈ, ਜਿਹੜੀ ਫਾਈਟ ਆ, ਉਹ ਦੋਨਾਂ ਦੇ ਵਿੱਚ ਹੀ ਦਿਖਾਈ ਜਾ ਰਹੀ। ਦੋਨਾਂ ਨੂੰ ਹੀ ਜਿਹੜੀਆਂ ਵੱਧ ਘੱਟ ਸੀਟਾਂ ਜਿਹੜੀਆਂ ਮਿਲ ਰਹੀਆਂ ਨੇ, ਅਕਾਲੀ ਦਲ ਜਾਂ ਬੀਜੇਪੀ ਨੂੰ ਓਨਾ ਸਾਥ ਨਹੀਂ ਮਿਲ ਰਿਹਾ, ਜਿਹੜੇ ਸਰਵਿਆਂ ਦੇ ਮੁਤਾਬਕ ਆਪਾਂ ਗੱਲ ਕਰਦੇ ਹਾਂ। ਜੇ ਉਸੇ ਦੇ ਮੁਤਾਬਕ ਆਪਾਂ ਇੱਥੇ ਵੀ ਗੱਲ ਕਰੀਏ ਤਾਂ 2022 ਦੇ ਵਿੱਚ ਕੋਈ ਬਾਹਲੀਆਂ ਜ਼ਿਆਦਾ ਵੋਟਾਂ ਜਿਹੜੀਆਂ ਕਹਿ ਸਕਦੇ ਹਾਂ ਕਿ ਕਾਂਗਰਸ ਨੂੰ ਨਹੀਂ ਪਈਆਂ ਸੀ। ਉਸ ਸਮੇਂ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੂੰ ਕਿ ਉਨੀਆਂ ਵੋਟਾਂ ਨਹੀਂ ਪਈ, ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋਈ, ਉਹਨਾਂ ਨੂੰ ਬਹੁਤ ਵੱਡੀ ਵੋਟ ਪਈ। ਪਰ ਕਿਤੇ ਨਾ ਕਿਤੇ ਜਦੋਂ ਹੁਣ ਇਸ ਟਾਈਮ ਉਹਨਾਂ ਨੂੰ ਕਿਹਾ ਗਿਆ ਤੁਹਾਡੇ ਮੁਕਾਬਲੇ ਕੌਣ ਹੈ, ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਹਜੇ ਮੈਨੂੰ 2-3 ਦਿਨ ਲੱਗਣਗੇ, ਮੈਂ 2-3 ਦਿਨਾਂ ਦੇ ਵਿੱਚ ਗਰਾਊਂਡ ਦੇ ਉੱਪਰ ਦੇਖਾਂਗਾ, ਆਵਾਂਗਾ, ਹਜੇ ਮੈਂ ਸਿਰਫ ਆਪਣੇ ਲੀਡਰਾਂ ਨੂੰ ਮਿਲ ਰਿਹਾਗਾ, 9 ਵਿਧਾਨ ਸਭਾ ਹਲਕੇ ਨੇ, ਉਸ ਤੋਂ ਬਾਅਦ ਫਿਰ ਮੈਂ ਦੱਸਾਂਗਾ ਤੁਹਾਨੂੰ, ਮੀਡੀਆ ਦੇ ਨਾਲ ਗੱਲਬਾਤ ਕਰਾਂਗਾ ਕਿ ਮੈਂ ਆਪਣੇ ਮੁਕਾਬਲੇ ਕਿਸ ਨੂੰ ਦੇਖਦਾ। ਪਰ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਬਹੁਤ ਥੱਲੇ ਗਿਰਿਆ ਹੈਗਾ, ਬਹੁਤ ਨੀਚੇ ਗਿਰਿਆ ਮੇਰੇ ਆਉਣ ਤੋਂ ਬਾਅਦ। ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਦਾ ਜ਼ਿਕਰ ਵੀ ਕਰਿਆ ਕਿ ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ ਉਦੋਂ ਜਿਹੜੀ ਤਸਵੀਰ ਸੀ ਕੁਝ ਹੋਰ ਸੀ ਉਸ ਸਮੇਂ, ਪਰ ਹੁਣ ਤਸਵੀਰ ਕੁਝ ਹੋਰ ਆ। ਹੁਣ ਦੇਖਣਾ ਹੋਏਗਾ ਕਿ ਇਹ ਤਸਵੀਰ ਬਦਲਦੀ ਕਿਵੇਂ ਆ। ਅਰਸ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਹਿਰਾ ਦੇ ਸੁਖਪਾਲ ਸਿੰਘ ਖਹਿਰਾ ਦਾ ਸੰਗਰੂਰ ਆਉਣਾ ਕਾਂਗਰਸ ਦੇ ਪੱਖ ਦੇ ਵਿੱਚ ਜਾਂਦਾ ਜਾਂ ਆਮ ਆਦਮੀ ਪਾਰਟੀ ਦੇ ਪੱਖ 'ਚ ਜਾਂਦਾ? ਕਿਉਂਕਿ ਕਿਤੇ ਨਾ ਕਿਤੇ ਜਦੋਂ ਗੱਲਬਾਤ ਕਰਦੇ ਆ ਤਾਂ ਆਮ ਆਦਮੀ ਪਾਰਟੀ ਵੀ ਇਹ ਕਹਿ ਰਹੀ ਹੈ ਕਿ ਜੇ ਸੁਖਪਾਲ ਸਿੰਘ ਖਹਿਰਾ ਲੜਦੇ ਨੇ ਤਾਂ ਅਸੀਂ ਮਜ਼ਬੂਤ ਹੋਵਾਂਗੇ, ਸਾਨੂੰ ਉਸ ਦਾ ਫਾਇਦਾ ਹੋਏਗਾ। ਕਿਤੇ ਨਾ ਕਿਤੇ ਇਹ ਹੌਟ ਸੀਟ ਜ਼ਰੂਰ ਬਣੇਗੀ। ਮੀਡੀਆ ਦੇ ਨਜ਼ਰਾਂ ਪੂਰੇ ਪੰਜਾਬ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਇਸ ਸੀਟ ਦੇ ਉੱਪਰ ਬਣੀਆਂ ਰਹਿਣਗੀਆਂ, ਕਿਉਂਕਿ ਹਰ ਦਿਨ ਤੁਹਾਨੂੰ ਨਵੇਂ ਟਵੀਟ ਦੇਖਣ ਨੂੰ ਮਿਲਣਗੇ, ਹਰ ਦਿਨ ਤੁਹਾਨੂੰ ਨਵੇਂ ਬਿਆਨ ਦੇਖਣ ਨੂੰ ਮਿਲਣਗੇ ਸੁਖਪਾਲ ਸਿੰਘ ਖਹਿਰਾ ਵੱਲੋਂ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਰ ਹੁਣ ਦੇਖਣਾ ਹੋਵੇਗਾ ਕਿ ਉਹਨਾਂ ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਕਿਵੇਂ ਦਿੰਦੀ ਹੈ, ਕਿਉਂਕਿ ਟਾਰਗੇਟ ਦੇ ਉੱਪਰ ਉਹ ਆਮ ਆਦਮੀ ਪਾਰਟੀ ਨੂੰ ਹੀ ਰੱਖਣਗੇ। ਤੇ ਨਾਲ ਦੀ ਨਾਲ ਦੂਜੇ ਪਾਸੇ ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅਕਾਲੀ ਦਲ ਹੈ ਤੇ ਅਕਾਲੀ ਦਲ ਦੇ ਵਿੱਚ ਵੀ ਕੁਝ ਠੀਕ ਨਹੀਂ ਚੱਲ ਰਿਹਾ। ਪਰਮਿੰਦਰ ਸਿੰਘ ਢੀਂਡਸਾ ਦੀ ਅੱਜ ਵੀ ਜਿਹੜੀ ਮੀਟਿੰਗ ਹੈ ਜਿਹੜੀ ਉੱਥੇ ਚੰਡੀਗੜ੍ਹ ਦੇ ਵਿੱਚ ਹੋਈ ਹੈ, ਉਸ ਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ ਹੈਗਾ। ਉਹਦੇ ਵਿੱਚ ਵੀ ਲੱਗ ਰਿਹਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਅਕਾਲੀ ਦਲ ਦੇ ਉਮੀਦਵਾਰ ਦੇ ਨਾਲ ਚੱਲਣ ਦੀਆਂ ਗੱਲਾਂ ਨਹੀਂ ਹੋਈਆਂ। ਪਰ ਸਾਰੇ ਚੀਜ਼ਾਂ ਨੂੰ ਜਦੋਂ ਜੋੜ ਕੇ, ਜਦੋਂ ਕੜੀ ਨਾਲ ਕੜੀ ਜੁੜੇਗੀ, ਜਦੋਂ ਸਾਰੇ ਉਮੀਦਵਾਰ ਮੈਦਾਨ ਦੇ ਵਿੱਚ ਆਉਣਗੇ, ਉਦੋਂ ਸਥਿਤੀ ਹੈ ਜਿਹੜੀ ਉਹ ਦੇਖਣ ਯੋਗ ਹੋਏਗੀ ਅਰਸ ਕਿ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਲੈ ਕੇ ਆਉਣਾ ਪਾਰਟੀ ਲਈ ਕਿੰਨਾ ਕੁ ਫਾਇਦੇਮੰਦ ਹੈ ਜਾਂ ਨੁਕਸਾਨ ਹੋ ਸਕਦਾ, ਜਾਂ ਆਮ ਆਦਮੀ ਪਾਰਟੀ ਨੂੰ ਇਹਦਾ ਫਾਇਦਾ ਹੋ ਸਕਦਾ ਹੈਗਾ। ਲੇਕਿਨ ਇਹ ਸਥਿਤੀਆਂ ਜਿਹੜੀਆਂ ਆਉਣ ਵਾਲੇ ਕੁਝ ਦਿਨਾਂ 'ਚ ਸਾਫ਼ ਹੋਣਗੀਆਂ। ਅਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਅਸੀਂ ਕਹਿ ਦਈਏ ਕਿ ਸੁਖਪਾਲ ਸਿੰਘ ਖਹਿਰਾ ਦੇ ਆਉਣ ਦੇ ਨਾਲ ਖਹਿਰਾ ਮਜ਼ਬੂਤ ਹੋਏ ਨੇ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜੋ ਚੀਜ਼ਾਂ ਦੇਖਦੇ ਹੋ ਉਹ ਗਰਾਊਂਡ ਦੇ ਉੱਪਰ ਨਹੀਂ ਹੁੰਦੀਆਂ। ਜੋ ਗਰਾਊਂਡ ਦੇ ਉੱਪਰ ਹੁੰਦੀਆਂ ਨੇ ਉਹ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਦੇਖਣ ਨੂੰ ਨਹੀਂ ਮਿਲਦੀਆਂ। ਜੇ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਕਿਸੇ ਦਾ ਵਿਰੋਧ ਕਹਿ ਰਹੇ ਹੋ ਜਾਂ ਕਿਸੇ ਦੀ ਚਰਚਾ ਜ਼ਿਆਦਾ ਹੁੰਦੀ ਆ, ਤਾਂ ਗਰਾਊਂਡ ਦੇ ਉੱਪਰ ਜਿਹੜੀ ਜਿਸ ਬੰਦੇ ਨੇ, ਜਿਸ ਲੋਕਾਂ ਨੇ ਆਮ ਜਿਹੜੇ ਰਹੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਨਹੀਂ ਹੈਗਾ, ਵੋਟ ਉਹਨਾਂ ਨੇ ਪਾਉਣੀ ਆ। ਜਿਹੜੀਆਂ ਮਹਿਲਾਵਾਂ ਕਦੇ ਕਮੈਂਟ ਨਹੀਂ ਕਰਦੀਆਂ, ਵੋਟ ਉਹਨਾਂ ਨੇ ਪਾਉਣੀ ਆ। ਤਾਂ ਉਹ ਦੇਖਣਾ ਹੋਵੇਗਾ ਕਿ ਜਿਹੜੇ ਨਵੇਂ ਵੋਟਰ ਨੇ ਜਾਂ ਨਵੇਂ ਨੌਜਵਾਨ ਵੋਟਰ ਨੇ ਜਾਂ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਦੇ ਹੱਥ 'ਚ ਮੋਬਾਈਲ ਨਹੀਂ ਹੈਗਾ, ਤਾਂ ਉਹ ਕਿਸ ਪਾਸੇ ਜਿਹੜੇ ਜਾਣਗੇ, ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਵੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਸੋਸ਼ਲ ਮੀਡੀਆ ਤੇ ਤਾਂ ਪੂਰਾ ਮਾਹੌਲ ਬਣਿਆ ਹੋਇਆ ਸੰਗਰੂਰ ਸੀਟ ਨੂੰ ਲੈ ਕੇ, ਹੌਟ ਸੀਟ ਬਣ ਗਈ ਹੈ, ਦਿਲਚਸਪ ਮੁਕਾਬਲਾ ਹੈ। ਸੁਖਪਾਲ ਸਿੰਘ ਖਹਿਰਾ ਨੇ ਵੀ ਸਰਗਰਮੀਆਂ ਵਧਾ ਦਿੱਤੀਆਂ ਨੇ। ਜਿਹੜੇ ਰੁੱਸੇ ਹੋਏ ਨੇ, ਜਿਹੜੇ ਨਾਰਾਜ਼ ਲੀਡਰ ਨੇ, ਉਹਨਾਂ ਨੂੰ ਮਨਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਧਰ ਅਕਾਲੀ ਦਲ ਦੇ ਅੰਦਰ ਵੀ ਇੱਕ ਬਖੇੜਾ ਬਣਿਆ ਹੋਇਆ ਹੈ, ਕਿਉਂਕਿ ਇਕਬਾਲ ਸਿੰਘ ਝੁੰਦਾ ਉਮੀਦਵਾਰ ਨੇ, ਢੀਂਡਸਾ ਪਰਿਵਾਰ ਸੋਚ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਉਮੀਦਵਾਰ ਹੋਣਗੇ। ਸੋ ਉਧਰ ਵੀ ਅਜੇ ਬਖੇੜਾ ਬਣਿਆ ਹੋਇਆ ਹੈ ਤੇ ਇੱਧਰ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਉਹ ਲਗਾਤਾਰ ਕੈਂਪੇਨ ਕਰ ਰਹੇ ਨੇ, ਜਿੱਤ ਦਾ ਦਾਅਵਾ ਕਰ ਰਹੇ ਨੇ। ਦੇਖਣਾ ਹੋਵੇਗਾ ਬੀਜੇਪੀ ਦਾ ਉਮੀਦਵਾਰ ਕੌਣ ਹੁੰਦਾ ਹੈ ਤੇ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਲੋਕ ਇਹਦੇ ਤੇ ਵਿਸ਼ਵਾਸ ਕਰਦੇ ਨੇ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।